ਭਗਵੰਤ ਸਰਕਾਰ ਵੱਲੋਂ Sri Anandpur Sahib ਦੇ ਵਿੱਚ ਇੱਕ ਅਲੌਕਿਕ museum ਬਣਾਇਆ ਗਿਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਦੱਸਿਆ ਗਿਆ। ਤੁਸੀਂ ਇਸ ਪਾਸੇ ਦੇਖੋ, ਇੱਥੋਂ ਦੀ ਲੈ ਕੇ ਉਹ ਦੂਰ ਤੋਂ ਸ਼ੁਰੂ ਹੋ ਜਾਓ, ਜਿੱਥੋਂ ਜਿੱਥੋਂ ਤੁਹਾਨੂੰ ਇਕੱਲੀ ਇਕੱਲੀ ਸਲਾਈਡ ਨਜ਼ਰ ਆ ਰਹੀ ਹੈ ਜਿਹੜੀ ਕਿ ਲਾਈਟ ਦੇ ਵਿੱਚ ਲੱਗੀਆਂ ਹੋਈਆਂ। ਇਹਦੇ ਵਿੱਚ ਗੁਰੂ ਸਾਹਿਬ ਦੀ ਪੂਰੀ ਜੀਵਨੀ ਦਰਸਾਈ ਗਈ ਹੈ, ਉਹਨਾਂ ਦੇ ਹਰ ਜ਼ਿੰਦਗੀ ਦੇ ਪੜਾਅ ਦੀ ਗੱਲ ਕੀਤੀ ਗਈ ਹੈ।
ਤੇ ਇੱਧਰ ਸ਼੍ਰੀ ਗੁਰੂ ਸਾਹਿਬ ਜੀ ਵੀ ਕਿਸੇ ਜ਼ਬਰ ਦੇ ਅੱਗੇ ਝੁਕਣ ਲਈ ਤਿਆਰ ਨਹੀਂ ਸੀ। ਜੀ ਸਰ।
ਫਿਰ ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਉਹ ਵਾਲੀ ਸਲਾਈਡ ਆ ਗਈ ਹੈ ਤੇ ਇਹ ਉਹ ਜਗ੍ਹਾ ਆ ਗਈ ਹੈ। ਕੈਮਰਾਮੈਨ ਨੂੰ ਕਹੂੰਗਾ ਥੋੜਾ ਅੱਗੇ ਕਰਕੇ ਦਿਖਾਇਆ ਜਾਵੇ। ਇਹ ਪੂਰਾ ਉਹ ਸੀਨ ਰੀਕ੍ਰੀਏਟ ਕੀਤਾ ਗਿਆ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ। ਦੱਸੋ।
Sri Guru Tegh Bahadur ji ਨੇ ਅਡੋਲ ਰਹਿ ਕੇ ਧਰਮ ਲਈ ਆਪਣਾ ਸ਼ੀਸ਼ ਅਰਪਿਤ ਕੀਤਾ ਸੀਗਾ ਤੇ
ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਸ਼ਹਾਦਤ ਹੋਈ, ਜੋ ਸੀਨ ਚੱਲ ਰਿਹਾ ਹੈ।
ਸ਼ਹਾਦਤ ਹੋਈ ਸੀ। ਜੀ ਸਰ ਜੀ।
ਭਗਵੰਤ ਸਰਕਾਰ ਵੱਲੋਂ Sri Anandpur Sahib ਦੇ ਵਿੱਚ ਇੱਕ ਅਲੌਕਿਕ museum ਬਣਾਇਆ ਗਿਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਦੱਸਿਆ ਗਿਆ। ਤੁਸੀਂ ਇਸ ਪਾਸੇ ਦੇਖੋ, ਇੱਥੋਂ ਦੀ ਲੈ ਕੇ ਉਹ ਦੂਰ ਤੋਂ ਸ਼ੁਰੂ ਹੋ ਜਾਓ, ਜਿੱਥੋਂ ਜਿੱਥੋਂ ਤੁਹਾਨੂੰ ਇਕੱਲੀ ਇਕੱਲੀ ਸਲਾਈਡ ਨਜ਼ਰ ਆ ਰਹੀ ਹੈ ਜਿਹੜੀ ਕਿ ਲਾਈਟ ਦੇ ਵਿੱਚ ਲੱਗੀਆਂ ਹੋਈਆਂ। ਇਹਦੇ ਵਿੱਚ ਗੁਰੂ ਸਾਹਿਬ ਦੀ ਪੂਰੀ ਜੀਵਨੀ ਦਰਸਾਈ ਗਈ ਹੈ, ਉਹਨਾਂ ਦੇ ਹਰ ਜ਼ਿੰਦਗੀ ਦੇ ਪੜਾਅ ਦੀ ਗੱਲ ਕੀਤੀ ਗਈ ਹੈ। ਇੱਥੇ ਤੁਸੀਂ ਵੇਖ ਸਕਦੇ ਹੋ, ਇਹ ਸਾਰੀਆਂ ਸਲਾਈਡਸ ਲੱਗੀਆਂ ਹੋਈਆਂ। ਅਸੀਂ ਇੱਥੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰੂ ਸਾਹਿਬ ਦੇ ਇੱਕ ਜਿਵੇਂ ਕਿ ਦੱਸਿਆ ਜਾਂਦਾ ਭਾਗ ਚੌਥਾ ਧਰਮ ਦੇ ਰਾਖੇ, ਕਿਵੇਂ ਉਹਨਾਂ ਨੇ ਹਿੰਦੂ ਧਰਮ ਦੀ ਜਿਹੜੀ ਕਹਿ ਲਓ ਕਿ ਰੱਖਿਆ ਕੀਤੀ। ਸਾਡੇ ਨਾਲ ਨੇ ਮੈਡਮ ਨੇ, ਜਿਹੜੇ ਕਿ ਇੱਥੇ ਕੋਈ ਟੂਰਿਸਟ ਆਂਦਾ ਉਹਨਾਂ ਨੂੰ ਸਾਰੀ ਜਾਣਕਾਰੀ ਦਿੰਦੇ ਨੇ। Punjab sarkar ਵੱਲੋਂ ਡਿਊਟੀ ਲੱਗੀ ਹੈ ਜਿਹੜੀ ਕਿ ਸਾਰੀ ਜਾਣਕਾਰੀ ਦਿੰਦੇ ਨੇ। ਮੈਡਮ, ਆ ਦੱਸੋ ਕਿ ਆ ਪਹਿਲੀ ਸਲਾਈਡ ਦੇ ਵਿੱਚ ਕੀ ਕੁਝ ਇੱਥੇ ਦਰਸਾਇਆ ਗਿਆ ਤੇ ਕਿਵੇਂ ਅੱਗੇ ਸਾਰਾ ਚੱਲ ਰਿਹਾ?
ਸਰ, ਇਸ ਵਿੱਚ ਸਾਨੂੰ ਇਹ ਦੱਸਿਆ ਹੋਇਆ ਹੈ ਕਿ ਜਿਹੜਾ ਔਰੰਗਜ਼ੇਬ ਸੀਗਾ ਕਿਸ ਤਰ੍ਹਾਂ ਲੋਕਾਂ ਦੀ ਆਵਾਜ਼ ਨੂੰ ਨੀਚੇ ਦਬਾ ਰਿਹਾ ਸੀ ਤੇ ਆਪਣੇ ਧਰਮ ਨੂੰ ਛੱਡ ਕੇ ਆਪਣਾ ਧਰਮ ਕਬੂਲ ਕਰਨ ਨੂੰ ਕਹਿ ਰਿਹਾ ਸੀਗਾ। ਉਹ ਚੀਜ਼ ਸਾਨੂੰ ਇੱਥੇ ਦੱਸੀ ਹੋਈ ਹੈ।
ਫਿਰ ਅਗਲੇ
ਇਸ ਗੈਲਰੀ, ਇਸ ਪੈਨਲ 'ਤੇ ਸਾਨੂੰ ਦੱਸਿਆ ਹੋਇਆ ਹੈ ਕਿ ਕਸ਼ਮੀਰੀ ਪੰਡਤਾਂ ਨੂੰ ਬਹੁਤ ਜ਼ਿਆਦਾ ਜ਼ੁਲਮ ਕੀਤੇ ਜਾ ਰਹੇ ਸੀਗੇ ਤੇ 500 ਜਿਹੜੇ ਪੰਡਿਤ ਸੀਗੇ ਕਿਰਪਾ ਰਾਮ ਦੀ ਅਗਵਾਈ ਹੇਠ ਆਏ ਤੇ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਜਿਸ ਵੇਲੇ ਆਏ ਸੀਗੇ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਔਰੰਗਜ਼ੇਬ ਆਪਣਾ ਧਰਮ ਕਬੂਲ ਕਰਨ ਵਾਸਤੇ ਕਹਿ ਰਿਹਾ, ਸਾਡੀ ਮਦਦ ਕੀਤੀ ਜਾਵੇ। ਇਹ ਚੀਜ਼ ਸਾਨੂੰ ਇੱਥੇ ਦੱਸੀ ਹੋਈ ਹੈ ਸਰ।
ਅਗਲੀ ਸਲਾਈਡ ਵੱਲ ਚੱਲਦੇ ਹਾਂ ਜਿੱਥੇ
ਜਿਸ ਵੇਲੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਰਹੇ ਸੀ ਸਾਡੇ ਨੌਵੇਂ ਪਾਤਸ਼ਾਹ ਜੀ ਤੇ ਉਹ ਅੰਤਰ ਧਿਆਨ ਹੋਏ ਤਾਂ ਚਿੰਤਨ ਕਰਨ ਲੱਗ ਗਏ ਸੀ। ਉਹ ਚੀਜ਼ ਸਾਨੂੰ ਦੱਸੀ ਹੋਈ ਹੈ ਜੀ।
ਅਗਲੀ ਸਲਾਈਡ ਦੇ ਵਿੱਚ
ਹਾਂਜੀ, ਜਿਸ ਵੇਲੇ ਉਹਨਾਂ ਨੇ ਆਪਣੇ ਬੇਟੇ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਨੂੰ ਬੁਲਾਇਆ ਸੀ ਤੇ ਕਿਹਾ ਕਿ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਸਾਨੂੰ ਕਿਸੇ ਮਹਾਨ ਬਲੀਦਾਨ ਦੀ ਲੋੜ ਹੈ ਤੇ ਸਾਨੂੰ ਦਿੱਲੀ ਵੱਲ ਚਾਲੇ ਪਾਣੇ ਹੀ ਪੈਣੇ ਨੇ।
ਫਿਰ ਅੱਗੋਂ ਦੀ ਇੱਧਰ ਆਪਾਂ ਪਹੁੰਚਦੇ ਹਾਂ।
ਜੀ। ਇੱਥੇ ਦੱਸਿਆ ਹੋਇਆ ਕਿ ਅਗਲੀ ਸਵੇਰ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਵੱਲ ਨੂੰ ਚੱਲ ਰਹੇ ਸੀ ਤਾਂ ਜਿਹੜੇ ਹੋਰ ਉਹਨਾਂ ਦੇ ਸੰਗਤ ਬੈਠੀ ਹੋਈ ਸੀ ਉਹਨਾਂ ਦੇ ਵਿੱਚ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਨੇ। ਉਹ ਚੀਜ਼ ਦੱਸੀ ਹੋਈ ਹੈ। ਦਿੱਲੀ ਦੇ ਵਿੱਚ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਪੁੱਜੇ ਸੀ ਤਾਂ ਉਹਨਾਂ ਨੂੰ ਇੱਕ ਕੋਠੜੀ ਦੇ ਵਿੱਚ ਬੰਦ ਕੀਤਾ ਗਿਆ ਸੀਗਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਨਾਲ ਗਏ ਸੀ ਤੇ ਮੁਗਲਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਔਰੰਗਜ਼ੇਬ ਨੇ ਧਰਮ ਬਦਲਣ ਦਾ ਆਦੇਸ਼ ਦਿੱਤਾ। ਗੁਰੂ ਜੀ ਮੁਸਕਰਾਏ ਤੇ ਬੋਲੇ, ਧਰਮ ਕੱਪੜਾ ਨਹੀਂ ਹੈ ਜੋ ਹੁਕਮ ਤੇ ਬਦਲ ਜਾਵੇ, ਇਹ ਤਾਂ ਰੂਹ ਦੀ ਖੁਰਾਕ ਹੈ।
ਜੀ।
ਭਾਈ ਮਤੀ ਦਾਸ ਜੀ ਨੂੰ ਦੋ ਹਿੱਸਿਆਂ ਦੇ ਵਿੱਚ ਕੱਟ ਦਿੱਤਾ ਗਿਆ, ਪਰ ਉਹਨਾਂ ਦਾ ਗੁਰੂ ਪ੍ਰੇਮ ਇੱਕ ਸਾਹ ਲਈ ਵੀ ਨਾ ਡੋਲਿਆ। ਠੀਕ ਹੈ ਸਰ।
ਇਹ ਸ਼ਹਾਦਤਾਂ ਦੇ ਦਿਖਾਏ ਗਏ ਕਿਵੇਂ ਸ਼ਹਾਦਤ ਹੋਈ।
ਜੀ ਜੀ ਜੀ। ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੇ ਵਿੱਚ ਉਬਾਲਿਆ ਗਿਆ, ਪਰ ਉਹ ਫਿਰ ਵੀ ਅਡੋਲ ਰਹੇ ਸੀ। ਭਾਈ ਸਤੀ ਦਾਸ ਨੂੰ ਅੱਗ ਦੇ ਵਿੱਚ ਸਾੜਿਆ ਗਿਆ ਸੀਗਾ ਤੇ ਭਾਈ ਮਤੀ ਦਾਸ ਨੂੰ, ਸੌਰੀ, ਭਾਈ ਮਤੀ ਦਾਸ ਨੂੰ ਆਰਿਆ ਦੇ ਨਾਲ ਚੜਾਇਆ ਗਿਆ ਸੀਗਾ ਤੇ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਨਾਲ ਸਾੜਿਆ ਗਿਆ ਸੀਗਾ।
ਜੀ।
ਜੀ। ਬਾਦਸ਼ਾਹ ਦਾ ਹੱਟ ਬਿਲਕੁਲ ਵੀ ਟਲ ਨਹੀਂ ਰਿਹਾ ਸੀਗਾ ਤੇ ਇੱਧਰ ਸ੍ਰੀ ਗੁਰੂ ਸਾਹਿਬ ਜੀ ਵੀ ਕਿਸੇ ਜ਼ਬਰ ਦੇ ਅੱਗੇ ਝੁਕਣ ਲਈ ਤਿਆਰ ਨਹੀਂ ਸੀ। ਜੀ ਸਰ।
ਫਿਰ ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਉਹ ਵਾਲੀ ਸਲਾਈਡ ਆ ਗਈ ਹੈ ਤੇ ਇਹ ਉਹ ਜਗ੍ਹਾ ਆ ਗਈ ਹੈ। ਕੈਮਰਾਮੈਨ ਨੂੰ ਕਹੂੰਗਾ ਥੋੜਾ ਅੱਗੇ ਕਰਕੇ ਦਿਖਾਇਆ ਜਾਵੇ। ਇਹ ਪੂਰਾ ਉਹ ਸੀਨ ਰੀਕ੍ਰੀਏਟ ਕੀਤਾ ਗਿਆ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ। ਦੱਸੋ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਅਡੋਲ ਰਹਿ ਕੇ ਧਰਮ ਲਈ ਆਪਣਾ ਸ਼ੀਸ਼ ਅਰਪਿਤ ਕੀਤਾ ਸੀਗਾ ਤੇ
ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਸ਼ਹਾਦਤ ਹੋਈ, ਜੋ ਸੀਨ ਚੱਲ ਰਿਹਾ ਹੈ।
ਸ਼ਹਾਦਤ ਹੋਈ ਸੀ। ਜੀ ਸਰ ਜੀ। ਧਰਤੀ ਨੇ ਦੁੱਖ ਮਨਾਇਆ, ਸੁਰਲੋਕ ਵਿੱਚ ਜੈਕਾਰਾ ਹੋਇਆ ਅਤੇ ਗੁਰੂ ਸਾਹਿਬ ਜੀ ਦਾ ਬਲੀਦਾਨ ਅਮਰ ਹੋ ਗਿਆ ਸੀ। ਭਾਈ ਜੀ ਸਰ।
ਜੀ, ਫਿਰ ਇਸ ਤੋਂ ਅੱਗੇ ਇੱਥੇ।
ਇਸ ਵਿੱਚ ਦੱਸਿਆ ਹੋਇਆ ਕਿ ਕਿੰਜ ਭਾਈ ਜੈਤਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਪਵਿੱਤਰ ਸ਼ੀਸ਼ ਹੈ ਆਪਣੇ ਬੁੱਕਲ ਦੇ ਵਿੱਚ ਲੁਕੋ ਕੇ ਦਿੱਲੀ ਤੋਂ ਚੱਲ ਕੇ ਕੀਰਤਪੁਰ ਸਾਹਿਬ ਪੁੱਜੇ ਸੀ।
ਜੀ।
ਉਹ ਚੀਜ਼ ਦੱਸੀ ਹੋਈ ਹੈ ਸਰ ਇੱਥੇ।
ਉਸ ਤੋਂ ਅੱਗੇ ਇਹ ਲੱਖੀ ਸ਼ਾਹ ਜੀ।
ਇੱਥੇ ਦੱਸਿਆ ਹੋਇਆ ਜੀ ਲੱਖੀ ਸ਼ਾਹ ਵਣਜਾਰਾ ਜੀ ਨੇ, ਜਿਨ੍ਹਾਂ ਨੇ ਆਪਣੇ ਪੂਰੇ ਘਰ ਨੂੰ ਅਗਨ ਭੇਟ ਕਰਕੇ ਗੁਰੂ ਜੀ ਦੀ ਪੂਰੀ ਬੋਡੀ ਨੂੰ ਸੰਸਕਾਰ ਕੀਤਾ ਸੀ ਤੇ ਅੱਜ ਕੱਲ੍ਹ ਇੱਥੇ ਰਕਾਬਗੰਜ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ ਜੀ।
ਸੰਸਕਾਰ ਕੀਤਾ ਉਹਨਾਂ ਦਾ। ਜੀ।
ਭਾਈ ਜੈਤਾ ਜੀ ਗੁਰੂ ਜੀ ਦਾ ਪਵਿੱਤਰ ਸੀਸ ਲੈ ਕੇ ਜਿਸ ਵੇਲੇ ਕੀਰਤਪੁਰ ਸਾਹਿਬ ਪੁੱਜੇ ਸੀ, ਉਹ ਚੀਜ਼ ਦੱਸੀ ਹੋਈ ਹੈ ਜੀ ਸਾਨੂੰ ਇੱਥੇ।
ਇੱਥੇ ਅੱਗੇ
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦਾ ਪਵਿੱਤਰ ਸੀਸ ਸਵੀਕਾਰਿਆ ਅਤੇ ਭਾਈ ਜੈਤਾ ਜੀ ਨੂੰ ਰੰਗਰੇਟਾ ਤੇ ਗੁਰੂ ਕੇ ਬੇਟੇ ਦਾ ਆਸ਼ੀਰਵਾਦ ਦਿੱਤਾ ਸੀ।
ਫਿਰ ਇੱਥੇ ਆਸ਼ੀਰਵਾਦ ਦਿੱਤਾ।
ਸੰਗਤ ਨੇ ਗੁਰੂ ਸਾਹਿਬ ਜੀ ਦੇ ਸ਼ੀਸ਼ ਨੂੰ ਪਾਲਕੀ ਵਿੱਚ ਸਤਿਕਾਰ ਸਹਿਤ ਰੱਖਿਆ ਤੇ ਸ਼ਰਧਾ ਸਹਿਤ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾਏ।
ਚੱਲੇ ਪਾਏ।
ਜੀ ਸਰ।
ਅੱਗੇ ਇੱਥੇ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ ਸਿੱਖਾਂ ਵਿੱਚ ਨਵੀਂ ਰੂਹ ਭਰ ਦਿੱਤੀ, ਜਿਹੜੀ ਕਿ ਖਾਲਸੇ ਦੇ ਰੂਪ ਵਿੱਚ ਸਾਹਮਣੇ ਆਈ ਸੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਿੰਦ ਦੀ ਚਾਦਰ ਦੇ ਨਾਲ ਨਾਲ ਜਾਣਿਆ ਜਾਂਦਾ।
ਬਿਲਕੁਲ। ਸੋ ਇਹ ਤੁਸੀਂ ਪੂਰੀ ਜੀਵਨੀ ਸੁਣੀ ਕਿਵੇਂ ਉਹਨਾਂ ਕੋਲ ਕਸ਼ਮੀਰੀ ਪੰਡਤ ਆਉਂਦੇ ਨੇ, ਫਿਰ ਉਸ ਤੋਂ ਬਾਅਦ ਸ਼ਹਾਦਤਾਂ ਹੁੰਦੀਆਂ ਨੇ। ਤਾਂ ਇਹ ਸਾਰਾ ਜਿਹੜਾ ਸਲਾਈਡਾਂ ਦੇ ਵਿੱਚ ਇਹ ਜਿਹੜਾ ਦਰਸਾਇਆ ਗਿਆ ਹੈ, ਇਹ ਭਗਵੰਤ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਜਿਹਦੇ ਕਾਰਨ ਜਿਹੜੇ ਕਿ ਲੋਕ ਟੂਰਿਸਟ ਇੱਥੇ ਆ ਰਹੇ ਨੇ ਉਹਨਾਂ ਨੂੰ ਆਸਾਨ ਭਾਸ਼ਾ ਦੇ ਵਿੱਚ ਸਮਝ ਲੱਗ ਸਕੇ ਕਿ ਆਖਿਰਕਾਰ 350 ਸਾਲਾ ਜਿਹੜਾ ਅਸੀਂ ਮਨਾ ਰਹੇ ਹਾਂ, ਜਿਹਦੇ ਵਿੱਚ ਸਾਡੇ ਦਿਲ ਦੇ ਵਿੱਚ ਗੁਰੂ ਸਾਹਿਬ ਅਸੀਂ ਨਮਨ ਕਰ ਰਹੇ ਹਾਂ, ਉਹਨਾਂ ਦੀ ਪੂਰੀ ਜੀਵਨੀ ਆਖਿਰਕਾਰ ਹੈ ਕੀ।
ਭਗਵੰਤ ਸਰਕਾਰ ਵੱਲੋਂ Sri Anandpur Sahib ਦੇ ਵਿੱਚ ਇੱਕ ਅਲੌਕਿਕ museum ਬਣਾਇਆ ਗਿਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਦੱਸਿਆ ਗਿਆ। ਤੁਸੀਂ ਇਸ ਪਾਸੇ ਦੇਖੋ, ਇੱਥੋਂ ਦੀ ਲੈ ਕੇ ਉਹ ਦੂਰ ਤੋਂ ਸ਼ੁਰੂ ਹੋ ਜਾਓ, ਜਿੱਥੋਂ ਜਿੱਥੋਂ ਤੁਹਾਨੂੰ ਇਕੱਲੀ ਇਕੱਲੀ ਸਲਾਈਡ ਨਜ਼ਰ ਆ ਰਹੀ ਹੈ ਜਿਹੜੀ ਕਿ ਲਾਈਟ ਦੇ ਵਿੱਚ ਲੱਗੀਆਂ ਹੋਈਆਂ। ਇਹਦੇ ਵਿੱਚ ਗੁਰੂ ਸਾਹਿਬ ਦੀ ਪੂਰੀ ਜੀਵਨੀ ਦਰਸਾਈ ਗਈ ਹੈ, ਉਹਨਾਂ ਦੇ ਹਰ ਜ਼ਿੰਦਗੀ ਦੇ ਪੜਾਅ ਦੀ ਗੱਲ ਕੀਤੀ ਗਈ ਹੈ।
ਤੇ ਇੱਧਰ ਸ਼੍ਰੀ ਗੁਰੂ ਸਾਹਿਬ ਜੀ ਵੀ ਕਿਸੇ ਜ਼ਬਰ ਦੇ ਅੱਗੇ ਝੁਕਣ ਲਈ ਤਿਆਰ ਨਹੀਂ ਸੀ। ਜੀ ਸਰ।
ਫਿਰ ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਉਹ ਵਾਲੀ ਸਲਾਈਡ ਆ ਗਈ ਹੈ ਤੇ ਇਹ ਉਹ ਜਗ੍ਹਾ ਆ ਗਈ ਹੈ। ਕੈਮਰਾਮੈਨ ਨੂੰ ਕਹੂੰਗਾ ਥੋੜਾ ਅੱਗੇ ਕਰਕੇ ਦਿਖਾਇਆ ਜਾਵੇ। ਇਹ ਪੂਰਾ ਉਹ ਸੀਨ ਰੀਕ੍ਰੀਏਟ ਕੀਤਾ ਗਿਆ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ। ਦੱਸੋ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਅਡੋਲ ਰਹਿ ਕੇ ਧਰਮ ਲਈ ਆਪਣਾ ਸ਼ੀਸ਼ ਅਰਪਿਤ ਕੀਤਾ ਸੀਗਾ ਤੇ
ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਸ਼ਹਾਦਤ ਹੋਈ, ਜੋ ਸੀਨ ਚੱਲ ਰਿਹਾ ਹੈ।
ਸ਼ਹਾਦਤ ਹੋਈ ਸੀ। ਜੀ ਸਰ, ਜੀ।
ਭਗਵੰਤ ਸਰਕਾਰ ਵੱਲੋਂ Sri Anandpur Sahib ਦੇ ਵਿੱਚ ਇੱਕ ਅਲੌਕਿਕ museum ਬਣਾਇਆ ਗਿਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਦੱਸਿਆ ਗਿਆ। ਤੁਸੀਂ ਇਸ ਪਾਸੇ ਦੇਖੋ, ਇੱਥੋਂ ਦੀ ਲੈ ਕੇ ਉਹ ਦੂਰ ਤੋਂ ਸ਼ੁਰੂ ਹੋ ਜਾਓ, ਜਿੱਥੋਂ ਜਿੱਥੋਂ ਤੁਹਾਨੂੰ ਇਕੱਲੀ ਇਕੱਲੀ ਸਲਾਈਡ ਨਜ਼ਰ ਆ ਰਹੀ ਹੈ ਜਿਹੜੀ ਕਿ ਲਾਈਟ ਦੇ ਵਿੱਚ ਲੱਗੀਆਂ ਹੋਈਆਂ। ਇਹਦੇ ਵਿੱਚ ਗੁਰੂ ਸਾਹਿਬ ਦੀ ਪੂਰੀ ਜੀਵਨੀ ਦਰਸਾਈ ਗਈ ਹੈ, ਉਹਨਾਂ ਦੇ ਹਰ ਜ਼ਿੰਦਗੀ ਦੇ ਪੜਾਅ ਦੀ ਗੱਲ ਕੀਤੀ ਗਈ ਹੈ। ਇੱਥੇ ਤੁਸੀਂ ਵੇਖ ਸਕਦੇ ਹੋ, ਇਹ ਸਾਰੀਆਂ ਸਲਾਈਡਸ ਲੱਗੀਆਂ ਹੋਈਆਂ। ਅਸੀਂ ਇੱਥੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰੂ ਸਾਹਿਬ ਦੇ ਇੱਕ ਜਿਵੇਂ ਕਿ ਦੱਸਿਆ ਜਾਂਦਾ ਭਾਗ ਚੌਥਾ ਧਰਮ ਦੇ ਰਾਖੇ, ਕਿਵੇਂ ਉਹਨਾਂ ਨੇ ਹਿੰਦੂ ਧਰਮ ਦੀ ਜਿਹੜੀ ਕਹਿ ਲਓ ਕਿ ਰੱਖਿਆ ਕੀਤੀ। ਸਾਡੇ ਨਾਲ ਨੇ ਮੈਡਮ ਨੇ, ਜਿਹੜੇ ਕਿ ਇੱਥੇ ਕੋਈ ਟੂਰਿਸਟ ਆਂਦਾ ਉਹਨਾਂ ਨੂੰ ਸਾਰੀ ਜਾਣਕਾਰੀ ਦਿੰਦੇ ਨੇ। Punjab sarkar ਵੱਲੋਂ ਡਿਊਟੀ ਲੱਗੀ ਹੈ ਜਿਹੜੀ ਕਿ ਸਾਰੀ ਜਾਣਕਾਰੀ ਦਿੰਦੇ ਨੇ। ਮੈਡਮ, ਆ ਦੱਸੋ ਕਿ ਆ ਪਹਿਲੀ ਸਲਾਈਡ ਦੇ ਵਿੱਚ ਕੀ ਕੁਝ ਇੱਥੇ ਦਰਸਾਇਆ ਗਿਆ ਤੇ ਕਿਵੇਂ ਅੱਗੇ ਸਾਰਾ ਚੱਲ ਰਿਹਾ?
ਸਰ, ਇਸ ਵਿੱਚ ਸਾਨੂੰ ਇਹ ਦੱਸਿਆ ਹੋਇਆ ਕਿ ਜਿਹੜਾ ਔਰੰਗਜ਼ੇਬ ਸੀਗਾ ਕਿਸ ਤਰ੍ਹਾਂ ਲੋਕਾਂ ਦੀ ਆਵਾਜ਼ ਨੂੰ ਨੀਚੇ ਦਬਾ ਰਿਹਾ ਸੀ ਤੇ ਆਪਣੇ ਧਰਮ ਨੂੰ ਛੱਡ ਕੇ ਆਪਣਾ ਧਰਮ ਕਬੂਲ ਕਰਨ ਨੂੰ ਕਹਿ ਰਿਹਾ ਸੀਗਾ। ਉਹ ਚੀਜ਼ ਸਾਨੂੰ ਇੱਥੇ ਦੱਸੀ ਹੋਈ ਹੈ।
ਫਿਰ ਅਗਲੇ
ਇਸ ਗੈਲਰੀ, ਇਸ ਪੈਨਲ 'ਤੇ ਸਾਨੂੰ ਦੱਸਿਆ ਹੋਇਆ ਹੈ ਕਿ ਕਸ਼ਮੀਰੀ ਪੰਡਤਾਂ ਨੂੰ ਬਹੁਤ ਜ਼ਿਆਦਾ ਜ਼ੁਲਮ ਕੀਤੇ ਜਾ ਰਹੇ ਸੀਗੇ ਤੇ 500 ਜਿਹੜੇ ਪੰਡਿਤ ਸੀਗੇ ਕਿਰਪਾ ਰਾਮ ਦੀ ਅਗਵਾਈ ਹੇਠ ਆਏ ਤੇ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਜਿਸ ਵੇਲੇ ਆਏ ਸੀਗੇ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਔਰੰਗਜ਼ੇਬ ਆਪਣਾ ਧਰਮ ਕਬੂਲ ਕਰਨ ਵਾਸਤੇ ਕਹਿ ਰਿਹਾ, ਸਾਡੀ ਮਦਦ ਕੀਤੀ ਜਾਵੇ। ਇਹ ਚੀਜ਼ ਸਾਨੂੰ ਇੱਥੇ ਦੱਸੀ ਹੋਈ ਹੈ ਸਰ।
ਅਗਲੀ ਸਲਾਈਡ ਵੱਲ ਚੱਲਦੇ ਹਾਂ ਜਿੱਥੇ
ਜਿਸ ਵੇਲੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਰਹੇ ਸੀ ਸਾਡੇ ਨੌਵੇਂ ਪਾਤਸ਼ਾਹ ਜੀ ਤੇ ਉਹ ਅੰਤਰ ਧਿਆਨ ਹੋਏ ਤਾਂ ਚਿੰਤਨ ਕਰਨ ਲੱਗ ਗਏ ਸੀ। ਉਹ ਚੀਜ਼ ਸਾਨੂੰ ਦੱਸੀ ਹੋਈ ਹੈ ਜੀ।
ਅਗਲੀ ਸਲਾਈਡ ਦੇ ਵਿੱਚ
ਹਾਂਜੀ, ਜਿਸ ਵੇਲੇ ਉਹਨਾਂ ਨੇ ਆਪਣੇ ਬੇਟੇ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਨੂੰ ਬੁਲਾਇਆ ਸੀ ਤੇ ਕਿਹਾ ਕਿ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਸਾਨੂੰ ਕਿਸੇ ਮਹਾਨ ਬਲੀਦਾਨ ਦੀ ਲੋੜ ਹੈ ਤੇ ਸਾਨੂੰ ਦਿੱਲੀ ਵੱਲ ਚਾਲੇ ਪਾਣੇ ਹੀ ਪੈਣੇ ਨੇ।
ਫਿਰ ਅੱਗੋਂ ਦੀ ਇੱਧਰ ਆਪਾਂ ਪਹੁੰਚਦੇ ਹਾਂ।
ਜੀ। ਇੱਥੇ ਦੱਸਿਆ ਹੋਇਆ ਕਿ ਅਗਲੀ ਸਵੇਰ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਵੱਲ ਨੂੰ ਚੱਲ ਰਹੇ ਸੀ ਤਾਂ ਜਿਹੜੇ ਹੋਰ ਉਹਨਾਂ ਦੇ ਸੰਗਤ ਬੈਠੀ ਹੋਈ ਸੀ ਉਹਨਾਂ ਦੇ ਵਿੱਚ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਨੇ। ਉਹ ਚੀਜ਼ ਦੱਸੀ ਹੋਈ ਹੈ। ਦਿੱਲੀ ਦੇ ਵਿੱਚ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਪੁੱਜੇ ਸੀ ਤਾਂ ਉਹਨਾਂ ਨੂੰ ਇੱਕ ਕੋਠੜੀ ਦੇ ਵਿੱਚ ਬੰਦ ਕੀਤਾ ਗਿਆ ਸੀਗਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਨਾਲ ਗਏ ਸੀ ਤੇ ਮੁਗਲਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਔਰੰਗਜ਼ੇਬ ਨੇ ਧਰਮ ਬਦਲਣ ਦਾ ਆਦੇਸ਼ ਦਿੱਤਾ। ਗੁਰੂ ਜੀ ਮੁਸਕਰਾਏ ਤੇ ਬੋਲੇ, ਧਰਮ ਕੱਪੜਾ ਨਹੀਂ ਹੈ ਜੋ ਹੁਕਮ ਤੇ ਬਦਲ ਜਾਵੇ, ਇਹ ਤਾਂ ਰੂਹ ਦੀ ਖੁਰਾਕ ਹੈ।
ਹੂੰ ਜੀ।
ਭਾਈ ਮਤੀ ਦਾਸ ਜੀ ਨੂੰ ਦੋ ਹਿੱਸਿਆਂ ਦੇ ਵਿੱਚ ਕੱਟ ਦਿੱਤਾ ਗਿਆ, ਪਰ ਉਹਨਾਂ ਦਾ ਗੁਰੂ ਪ੍ਰੇਮ ਇੱਕ ਸਾਹ ਲਈ ਵੀ ਨਾ ਡੋਲਿਆ। ਠੀਕ ਹੈ ਸਰ।
ਇਹ ਸ਼ਹਾਦਤਾਂ ਦੇ ਦਿਖਾਏ ਗਏ ਕਿਵੇਂ ਸ਼ਹਾਦਤ ਹੋਈ।
ਜੀ ਜੀ ਜੀ। ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੇ ਵਿੱਚ ਉਬਾਲਿਆ ਗਿਆ, ਪਰ ਉਹ ਫਿਰ ਵੀ ਅਡੋਲ ਰਹੇ ਸੀ। ਭਾਈ ਸਤੀ ਦਾਸ ਨੂੰ ਅੱਗ ਦੇ ਵਿੱਚ ਸਾੜਿਆ ਗਿਆ ਸੀਗਾ ਤੇ ਭਾਈ ਮਤੀ ਦਾਸ ਨੂੰ, ਸੌਰੀ, ਭਾਈ ਮਤੀ ਦਾਸ ਨੂੰ ਆਰਿਆਂ ਦੇ ਨਾਲ ਚਿਣਾਇਆ ਗਿਆ ਸੀਗਾ ਤੇ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਨਾਲ ਸਾੜਿਆ ਗਿਆ ਸੀਗਾ।
ਜੀ।
ਜੀ। ਬਾਦਸ਼ਾਹ ਦਾ ਹੱਟ ਬਿਲਕੁਲ ਵੀ ਟਲ ਨਹੀਂ ਰਿਹਾ ਸੀਗਾ ਤੇ ਇੱਧਰ ਸ੍ਰੀ ਗੁਰੂ ਸਾਹਿਬ ਜੀ ਵੀ ਕਿਸੇ ਜ਼ਬਰ ਦੇ ਅੱਗੇ ਝੁਕਣ ਲਈ ਤਿਆਰ ਨਹੀਂ ਸੀ। ਜੀ ਸਰ।
ਫਿਰ ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਉਹ ਵਾਲੀ ਸਲਾਈਡ ਆ ਗਈ ਹੈ ਤੇ ਇਹ ਉਹ ਜਗ੍ਹਾ ਆ ਗਈ ਹੈ।
ਸ਼੍ਰੀ
ਕੈਮਰਾਮੈਨ ਨੂੰ ਕਹੂੰਗਾ ਥੋੜਾ ਅੱਗੇ ਕਰਕੇ ਦਿਖਾਇਆ ਜਾਵੇ। ਇਹ ਪੂਰਾ ਉਹ ਸੀਨ ਰੀਕ੍ਰੀਏਟ ਕੀਤਾ ਗਿਆ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ। ਦੱਸੋ,
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਅਡੋਲ ਰਹਿ ਕੇ ਧਰਮ ਲਈ ਆਪਣਾ ਸ਼ੀਸ਼ ਅਰਪਿਤ ਕੀਤਾ ਸੀਗਾ ਤੇ
ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਸ਼ਹਾਦਤ ਹੋਈ, ਜੋ ਸੀਨ ਚੱਲ ਰਿਹਾ ਹੈ।
ਸ਼ਹਾਦਤ ਹੋਈ ਸੀ। ਜੀ ਸਰ ਜੀ। ਧਰਤੀ ਨੇ ਦੁੱਖ ਮਨਾਇਆ, ਸੁਰਲੋਕ ਵਿੱਚ ਜੈਕਾਰਾ ਹੋਇਆ ਅਤੇ ਗੁਰੂ ਸਾਹਿਬ ਜੀ ਦਾ ਬਲੀਦਾਨ ਅਮਰ ਹੋ ਗਿਆ ਸੀ। ਭਾਈ ਜੀ ਸਰ,
ਜੀ, ਫਿਰ ਇਸ ਤੋਂ ਅੱਗੇ ਇੱਥੇ।
ਇਸ ਵਿੱਚ ਦੱਸਿਆ ਹੋਇਆ ਕਿ ਕਿੰਜ ਭਾਈ ਜੈਤਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਪਵਿੱਤਰ ਸ਼ੀਸ਼ ਹੈ ਆਪਣੇ ਬੁੱਕਲ ਦੇ ਵਿੱਚ ਲੁਕੋ ਕੇ ਦਿੱਲੀ ਤੋਂ ਚੱਲ ਕੇ ਕੀਰਤਪੁਰ ਸਾਹਿਬ ਪੁੱਜੇ ਸੀ।
ਜੀ।
ਉਹ ਚੀਜ਼ ਦੱਸੀ ਹੋਈ ਹੈ ਸਰ ਇੱਥੇ।
ਫਿਰ ਤੋਂ ਅੱਗੇ ਇਹ ਲੱਖੀ ਸ਼ਾਹ ਜੀ।
ਇੱਥੇ ਦੱਸਿਆ ਹੋਇਆ ਜੀ ਲੱਖੀ ਸ਼ਾਹ ਵਣਜਾਰਾ ਜੀ ਨੇ, ਜਿਨ੍ਹਾਂ ਨੇ ਆਪਣੇ ਪੂਰੇ ਘਰ ਨੂੰ ਅਗਨ ਭੇਟ ਕਰਕੇ ਗੁਰੂ ਜੀ ਦੀ ਪੂਰੀ ਬੋਡੀ ਨੂੰ ਸੰਸਕਾਰ ਕੀਤਾ ਸੀ ਤੇ ਅੱਜ ਕੱਲ੍ਹ ਇੱਥੇ ਰਕਾਬਗੰਜ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ ਜੀ।
ਸੰਸਕਾਰ ਕੀਤਾ ਉਹਨਾਂ ਦਾ। ਜੀ।
ਭਾਈ ਜੈਤਾ ਜੀ ਗੁਰੂ ਜੀ ਦਾ ਪਵਿੱਤਰ ਸੀਸ ਲੈ ਕੇ ਜਿਸ ਵੇਲੇ ਕੀਰਤਪੁਰ ਸਾਹਿਬ ਪੁੱਜੇ ਸੀ, ਉਹ ਚੀਜ਼ ਦੱਸੀ ਹੋਈ ਹੈ ਜੀ ਸਾਨੂੰ ਇੱਥੇ।
ਇੱਥੇ ਅੱਗੇ
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦਾ ਪਵਿੱਤਰ ਸੀਸ ਸਵੀਕਾਰਿਆ ਅਤੇ ਭਾਈ ਜੈਤਾ ਜੀ ਨੂੰ ਰੰਗਰੇਟਾ ਤੇ ਗੁਰੂ ਕੇ ਬੇਟੇ ਦਾ ਆਸ਼ੀਰਵਾਦ ਦਿੱਤਾ ਸੀ।
ਫਿਰ ਇੱਥੇ ਆਸ਼ੀਰਵਾਦ ਦਿੱਤਾ।
ਸੰਗਤ ਨੇ ਗੁਰੂ ਸਾਹਿਬ ਜੀ ਦੇ ਸ਼ੀਸ਼ ਨੂੰ ਪਾਲਕੀ ਵਿੱਚ ਸਤਿਕਾਰ ਸਹਿਤ ਰੱਖਿਆ ਤੇ ਸ਼ਰਧਾ ਸਹਿਤ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾਏ।
ਚਾਲੇ ਪਾਏ।
ਜੀ ਸਰ।
ਫਿਰ ਅੱਗੇ ਇੱਥੇ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ ਸਿੱਖਾਂ ਵਿੱਚ ਨਵੀਂ ਰੂਹ ਭਰ ਦਿੱਤੀ, ਜਿਹੜੀ ਕਿ ਖਾਲਸੇ ਦੇ ਰੂਪ ਵਿੱਚ ਸਾਹਮਣੇ ਆਈ ਸੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਿੰਦ ਦੀ ਚਾਦਰ ਦੇ ਨਾਲ ਨਾਲ ਜਾਣਿਆ ਜਾਂਦਾ।
ਬਿਲਕੁਲ। ਸੋ ਇਹ ਤੁਸੀਂ ਪੂਰੀ ਜੀਵਨੀ ਸੁਣੀ ਕਿਵੇਂ ਉਹਨਾਂ ਕੋਲ ਕਸ਼ਮੀਰੀ ਪੰਡਤ ਆਉਂਦੇ ਨੇ, ਫਿਰ ਉਸ ਤੋਂ ਬਾਅਦ ਸ਼ਹਾਦਤਾਂ ਹੁੰਦੀਆਂ ਨੇ। ਤਾਂ ਇਹ ਸਾਰਾ ਜਿਹੜਾ ਸਲਾਈਡਾਂ ਦੇ ਵਿੱਚ ਇਹ ਜਿਹੜਾ ਦਰਸਾਇਆ ਗਿਆ ਹੈ, ਇਹ ਭਗਵੰਤ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਜਿਹਦੇ ਕਾਰਨ ਜਿਹੜੇ ਕਿ ਲੋਕ ਟੂਰਿਸਟ ਇੱਥੇ ਆ ਰਹੇ ਨੇ ਉਹਨਾਂ ਨੂੰ ਆਸਾਨ ਭਾਸ਼ਾ ਦੇ ਵਿੱਚ ਸਮਝ ਲੱਗ ਸਕੇ ਕਿ ਆਖਿਰਕਾਰ 350 ਸਾਲਾ ਜਿਹੜਾ ਅਸੀਂ ਮਨਾ ਰਹੇ ਹਾਂ, ਜਿਹਦੇ ਵਿੱਚ ਸਾਡੇ ਦਿਲ ਦੇ ਵਿੱਚ ਗੁਰੂ ਸਾਹਿਬ ਅਸੀਂ ਨਮਨ ਕਰ ਰਹੇ ਹਾਂ, ਉਹਨਾਂ ਦੀ ਪੂਰੀ ਜੀਵਨੀ ਆਖਿਰਕਾਰ ਹੈ ਕੀ।